ਬੜੇ ਸੋਹਣੇ ਲੇਖ ਮੇਰੇ, ਜੋ ਲੇਖਾਂ ਵਿੱਚ ਤੂੰ ਲਿਖਿਆ, ਸਾਨੂੰ ਰੱਬ ਤੋਂ ਪਹਿਲਾਂ ਵੇ।
ਹਾਂਜੀ, ਸਤਿ ਸ੍ਰੀ ਅਕਾਲ ਜੀ, It's Lavi Facts ਤੁਹਾਡਾ ਸਵਾਗਤ ਹੈ। ਸਾਡੀ ਨੌਜਵਾਨ ਪੀੜ੍ਹੀ ਤੇ ਬਾਹਰਲੇ ਮੁਲਕ ਜਾਣ ਦਾ ਨਸ਼ਾ ਸਿਰ ਚੜ੍ਹ ਬੋਲ ਰਿਹਾ ਏ। ਬੇਸ਼ਰਮੀ ਦੀਆਂ ਸਾਰੀਆਂ ਹੀ ਹੱਦਾਂ ਟੱਪ ਆ ਨੌਜਵਾਨ ਨੇ ਸੱਤਰ ਸਾਲਾਂ ਦੀ ਗੋਰੀ ਬੇਬੇ ਨਾਲ ਵਿਆਹ ਕਰਵਾਇਆ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਇਹ ਵਿਆਹ ਸਿਰਫ ਪੀਆਰ ਲੈਣ ਲਈ ਹੀ ਕੀਤਾ ਹੋਵੇਗਾ, ਪਰ ਸੋਸ਼ਲ ਮੀਡੀਆ ਤੇ ਇਹ ਬੇਸ਼ਰਮ ਨੌਜਵਾਨ ਗੋਰੀ ਮੇਮ ਨਾਲ ਇੰਜ ਇਸ਼ਕ ਲੜਾ ਰਿਹਾ ਏ ਜਿਵੇਂ ਇਹਨਾਂ ਵਿੱਚ ਬਹੁਤ ਪਿਆਰ ਹੋਵੇ। ਵੇਖੋ ਆ ਬਾਈ ਨੇ ਇਸ ਲਾਲਚੀ ਜੋੜੇ ਦੀ ਕਿੰਜ ਟਿੱਕਾ ਕੇ ਮੰਜੀ ਠੋਕੀ।
ਇਹ ਪਿਆਰ ਦਾ ਚੱਕਰ ਆ? ਉਹ ਨਾ ਨਾ ਨਾ, ਇਹ ਪਿਆਰ ਦਾ ਨਹੀਂ, ਇਹ ਤਾਂ ਭਾਈ ਪੀਆਰ ਦਾ ਚੱਕਰ ਆ। ਇੰਗਲੈਂਡ ਦੇ ਵਿੱਚ ਤਾਂ ਉਹੀ ਨਹੀਂ ਪੀਆਰ ਮਿਲਦੀ ਹੈਗੀ, ਉਹੀ ਪੀਆਰ ਲੈਣੀ ਬਹੁਤ ਔਖੀ ਆ। ਦੇਖ ਤਾਂ ਲਓ ਆਂਟੀ ਨੂੰ, ਕਿੰਨੀ ਨਿਆਣੀ ਉਮਰ ਇਸ਼ਕ ਜਾਗਿਆ। ਬਾਹਲਾ ਫਰਕ ਨਹੀਂ ਹੈਗਾ, ਬਸ ਪੱਚੀ ਤੇ ਪੈਂਹਠ ਦਾ ਹੀ ਫਰਕ ਆ, ਇੰਨਾ ਫਰਕ ਨਹੀਂ ਹੈਗਾ। ਵੈਸੇ ਲੱਗਦਾ ਨਹੀਂ ਹੈਗਾ ਵੀ ਇਹਨਾਂ ਦੋਨਾਂ ਦਾ ਵਿਆਹ ਹੋਇਆ ਹੋਵੇ, ਐਂ ਲੱਗਦਾ ਜਿਵੇਂ ਦਾਦੀ ਨੇ ਕਿਸੇ ਪੋਤੇ ਨੂੰ ਗੋਦ ਲਿਆ ਹੋਵੇ।